ਮੈਨੂੰ ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਸੁਰਿੰਦਰ ਸਿੰਘ ਠੀਕਰੀਵਾਲ ਜਿਹੜਾ ਕਹਿ ਰਿਹਾ ਕਿ ਇਹਦਾ ਜੀ ਕੇਸ ਲੜਨ ਨਹੀਂ ਜਾਣਦੇ, ਇਹਦੇ ਤਿੰਨ ਕੇਸ ਮੇਰੇ ਕੋਲ ਸੀ, 307, 2554/59 ਤੇ ਤੀਜਾ ਪੀਓ ਡਿਕਲੇਅਰ ਹੋਇਆ।
ਉਹਦੀ ਤੁਸੀਂ ਫੀਸ ਲਈ ਹੋਊਗੀ, ਫ੍ਰੀ ਥੋੜਾ ਲੜੇ ਹੋਣਗੇ।
ਮੈਂ ਅੱਗੇ ਇਹੀ ਗੱਲ ਤਾਂ ਕਰਨ ਲੱਗਾ ਨਾ। ਇਹਦਾ ਫਾਦਰ ਉਦੋਂ ਹੈਗਾ ਸੀ, ਸ਼ਾਇਦ ਹੁਣ ਵੀ ਹੈ, ਮੈਨੂੰ ਪਤਾ ਨਹੀਂ। ਤਾਂ ਇਹਦਾ ਫਾਦਰ ਨੇ ਆ ਕੇ ਰੋ ਕੇ ਕਿਹਾ ਸੀ ਕਿ ਯਾਰ, ਮੇਰੇ ਕੋਲ ਪੈਸਾ ਹੈ ਨਹੀਂ ਤੇ ਮੈਂ ਤਿੰਨਾਂ ਕੇਸਾਂ 'ਚ ਕੋਈ ਪੈਸਾ ਨਹੀਂ ਲਿਆ ਇਸ ਬੰਦੇ ਤੋਂ। ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਬੋਲਣ ਲੱਗਿਆ ਯਾਰ।
ਵਕੀਲ ਤੇ
ਮੇਰੇ ਕੋਲ ਸੈਂਕੜੇ ਕੇਸ ਨੇ ਜਿਹੜੇ ਇਹਨਾਂ ਲੋਕਾਂ ਦੀਆਂ ਸ਼ਕਲਾਂ ਦੇਖ ਕੇ ਮੈਂ ਪੈਸੇ ਛੱਡੇ ਹੋਏ ਨੇ ਯਾਰ। ਜਦੋਂ ਤੁਸੀਂ ਮੀਡੀਆ ਤੇ ਬਹਿੰਦੇ ਜੇ, ਤੁਸੀਂ ਲਿਖਦੇ ਜੇ, ਲਾਹਨਤ ਆ ਤੁਹਾਨੂੰ ਲਿਖਣ ਲੱਗੀ, ਮਾੜੀ ਮੋਟੀ ਸ਼ਰਮ ਹੀ ਕਰ ਲਿਆ ਕਰੋ। ਜਦੋਂ ਤੁਸੀਂ ਜੇਲ੍ਹਾਂ 'ਚ ਬੈਠੇ ਸੀ, ਤੁਹਾਨੂੰ ਕੋਈ ਪੁੱਛਦਾ ਨਹੀਂ ਸੀ, ਉਦੋਂ ਮੈਂ ਤੁਹਾਡੀ ਸਾਰ ਲਈ। ਇਹਦੇ ਪੇਰੈਂਟਸ ਨੂੰ ਪੁੱਛੋ ਕਿ ਖਾਰੇ ਵਕੀਲ ਨੇ ਤੁਹਾਡੇ ਤੋਂ ਕਿਤੇ ਪੈਸਾ ਲਿਆ ਅਜੇ ਤੱਕ? ਸਿਰਫ ਇਸੇ ਕਰਕੇ ਨਹੀਂ ਲਿਆ ਕਿ ਨਹੀਂ ਯਾਰ, ਇਹ ਗਰੀਬ ਸਿੱਖ ਦਾ ਮੁੰਡਾ ਯਾਰ, ਇਹ ਪੈਸਾ ਨਹੀਂ ਲੈਣਾ ਇਹਦੇ ਤੋਂ। ਤਿੰਨ ਤਿੰਨ ਕੇਸ ਕੋਈ ਬੰਦਾ ਲੜ ਕੇ ਦਿਖਾ ਦੇ ਇਹਨਾਂ ਦੇ ਪੰਜਾਬ 'ਚ ਯਾਰ। ਮੈਂ ਕਿਤੇ ਕਿਤੇ ਪੈਸੇ ਨਹੀਂ ਲਏ ਇਹਨਾਂ ਤੋਂ।